ਖਾਲਸਾ ਵਾਹਿਗੁਰੂ ਜੀ ਫਤਿਹ। ਜਿਵੇਂ ਤੁਹਾਨੂੰ ਪਤਾ, Rana Sandhu yaar punjabi ਸਾਡਾ ਚੈਨਲ ਆ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਤੇ ਆਪਾਂ ਵੱਖ-ਵੱਖ ਮੁੱਦਿਆਂ, ਟੌਪਿਕ, ਵਿਸ਼ਾ ਮੁੱਦਿਆਂ ਬਾਰੇ ਗੱਲਬਾਤ ਚਰਚਾ ਕਰਦੇ ਰਹਿੰਦੇ ਆ। ਅੱਜ ਆਪਾਂ ਸਭਰਾ ਬੰਨ੍ਹ ਤੇ ਆ, ਜਿਹੜਾ ਹਰੀਕੇ ਹੈਡ ਤੋਂ ਟੁੱਟਾ, 3.5 ਲੱਖ ਕਿਊਸਿਕ ਪਾਣੀ ਹਰੀਕੇ ਤੋਂ ਆ ਰਿਹਾ ਹੈ। ਤੁਸੀਂ ਵੇਖ ਸਕਦੇ ਹੋ ਜੇ ਤਨਦੇਹੀ ਨਾਲ ਤਨ ਮਨ ਨਾਲ ਵੇਖੋ ਸਾਰੇ ਪਿੰਡਾਂ ਵਾਲੇ ਸੇਵਾ ਕਰ ਰਹੇ ਨੇ, ਕਿਉਂਕਿ ਸਭਰਾ ਦੇ ਨਾਲ ਪਿੰਡ ਬਹੁਤ ਪੈਂਦੇ ਨੇ ਤੇ ਡੁੱਬਣ ਦਾ ਖਤਰਾ, ਇਸ ਕਰਕੇ ਵੇਖੋ ਬੋਰੇ ਲਾ ਰਹੇ ਨੇ ਟਰੈਕਟਰਾਂ ਵਾਲੇ।
ਸੇਵਾ ਚੱਲ ਰਹੀ ਆ ਜੀ। ਸਭਰਾ, ਦੁੱਗਰੀ, ਭੰਗਾਲਾ, ਕੋਟ ਬੁੱਢਾ,
15-20 ਪਿੰਡ ਪੈ ਜਾਂਦੇ ਆ।
15-20 ਪਿੰਡ ਮਾਰ ਹੇਠਾਂ ਆਉਂਦੇ ਆ ਜੀ ਬੰਦੇ।
ਹਾਂਜੀ ਵੀਰ ਜੀ, ਮਾੜਾ ਜਿਹਾ ਦੱਸੋ ਕਿੰਨੇ ਕੁ ਪਿੰਡ ਆ ਸਕਦੇ ਆ ਮਾਰ ਹੇਠਾਂ?
ਵੀਰ ਜੀ, 15 ਕੁਛ ਕੁ 20 ਪਿੰਡ ਡੁੱਬਦੇ ਆ ਜੇ ਵੀ ਕੋਈ ਘਟਨਾ ਬਣਦੀ ਆ।
ਹਾਂਜੀ
20 ਪਿੰਡ ਇਹਦੇ ਮਾਰ ਹੇਠਾਂ ਆ ਸਕਦੇ ਆ।
ਹਾਂਜੀ ਹਾਂਜੀ 15-20 ਪਿੰਡ ਆਹ ਸਾਰਾ ਵੇਖੋ।
ਫਲੱਡ ਪਾਣੀ ਆ ਰਿਹਾ ਜੀ। ਆ ਵੇਖੋ ਕਿੰਨੀ ਰਫ਼ਤਾਰ, ਵੇਖੋ ਕਿੰਨੀ ਤੇਜ਼ ਪਾਣੀ, 3.5 ਲੱਖ ਉਸ ਪਾਣੀ ਆ ਰਿਹਾ ਜੀ ਪਿੱਛੋਂ।
ਅੱਛਾ ਜੀ, ਠੀਕ ਹੈ ਜੀ,
72 ਘੰਟਿਆਂ 'ਚ ਆਇਆ ਜੀ। ਪਿੱਛੇ ਸੁਲਤਾਨਪੁਰ ਜੇ ਲਾਈਏ ਹਿਸਾਬ ਤੇ ਉਧਰ ਵੀ ਸਾਰਾ ਇਲਾਕਾ ਹੀ ਡੁੱਬ ਚੁੱਕਾ, ਸਾਰੇ ਪਿੰਡਾਂ ਦੇ ਪਿੰਡ ਤਬਾਹੀ ਹੋ ਚੁੱਕੀ ਆ ਜੀ। ਜੇ ਅੱਗੇ ਲਾਈਏ ਹਿਸਾਬ ਤੇ ਇੱਧਰ ਵੀ ਉਸੇ ਤਰ੍ਹਾਂ ਸੇਮ ਟੂ ਸੇਮ।
ਠੀਕ ਹੈ। ਸੁਲਤਾਨ
2023 ਦੇ ਵਿੱਚ ਪਾਣੀ ਜਦੋਂ ਆਇਆ ਸੀ, ਕਿੰਨਾ ਕੁ ਨੁਕਸਾਨ ਹੋਇਆ ਉਹਦੇ ਵਿੱਚ?
2000
2023 ਜਦੋਂ ਵੀ ਘੜੂਮ ਟੁੱਟਾ ਸੀ, ਉਦੋਂ ਮੇਰੇ ਹਿਸਾਬ ਨਾਲ 15-20 ਪਿੰਡ, ਕਿਉਂਕਿ ਡੰਗਰਾਂ ਡੁੰਗਰਾਂ ਦਾ ਚਾਰਾ ਚੂਰਾ ਤੁਹਾਨੂੰ ਪਤਾ, ਰੋਟੀ ਪਾਣੀ ਤਾਂ ਆਪਾਂ ਤਾਂ ਖਾ ਸਕਦੇ ਹਾਂ।
ਡੰਗਰਾਂ ਦਾ ਚਾਰਾ, ਪੱਠੇ ਲਾ ਲਓ ਤੁਸੀਂ ਸਾਰੇ ਹਿਸਾਬ ਨਾਲ।
ਤੇ ਸਰਕਾਰ ਨੇ ਆਪਣੀ ਕੀ ਮਦਦ ਕੀਤੀ ਉਦੋਂ ਤੱਕ?
ਤੇ ਉਹ
ਸਰਕਾਰ ਨੇ ਕੁਝ ਨਹੀਂ ਜੀ, ਕੋਈ ਹੱਲ ਨਹੀਂ ਕੀਤਾ।
ਉਹ ਆ ਜਾਂਦੇ ਨੇ ਤੇ ਗੇੜਾ ਜਿਹਾ ਮਾਰ ਕੇ ਚਲ ਜਾਂਦੇ ਆ, ਜਾਂ ਉਹਨਾਂ ਨੂੰ ਚਾਹੀਦਾ ਸਰਕਾਰਾਂ ਨੂੰ ਕੋਈ ਕਾਨੂੰਨ ਪਾਸ, ਕੋਈ ਬਿੱਲ ਪਾਸ ਵੀ ਜਦੋਂ ਹੜ੍ਹਾਂ ਹੁੜ੍ਹਾਂ ਪੀੜਤ ਆ ਉਹਨਾਂ ਨੂੰ ਦਿੱਤਾ ਜਾਵੇ ਮੁਆਵਜ਼ਾ।
ਕੋਈ ਆ ਜਾਂਦੇ ਵੇਖ ਕੇ ਆਪਦੀ ਕਰਕੇ ਪੂਰੀ ਕੋਈ ਕੰਧ, ਕੋਈ ਵਿਕਾਸ ਕਰਾਇਆ, ਦਰਿਆ ਦੀ ਖਲਾਈ ਵੀ ਨਹੀਂ ਹੈਗੀ।
ਬੰਨ੍ਹ ਬਾਰੇ ਕੀ ਕਹਿਣਾ ਚਾਹੁੰਦੇ, ਪੱਕਾ ਹੋਣ ਬਾਰੇ ਜੀ?
ਬੰਨ੍ਹ ਬਾਰੇ ਇਹੋ ਆ ਵੀ ਜਾਂ ਹੁਣ ਚਲੋ ਵੇਖੋ ਮੌਸਮ ਵੀ ਖਰਾਬ ਹੋ ਰਿਹਾ, ਕਿਉਂਕਿ ਪਹਾੜਾਂ ਦੇ ਝਰਨਿਆਂ 'ਚ ਪਾਣੀ ਆ ਰਿਹਾ, ਉਹ ਦਰਿਆ ਕਿਉਂਕਿ ਹਰੀਕੇ ਪਾਣੀ ਸਾਰਾ ਇਕੱਠਾ ਹੁੰਦਾ, ਉੱਥੋਂ ਫਿਰ ਦਰ 31 ਦਰ ਖੋਲ੍ਹੇ ਮੈਂ ਸੁਣਿਆ, ਉਹ ਸਾਰਾ ਪਾਣੀ ਪਿੰਡਾਂ ਤੁਹਾਨੂੰ ਪਤਾ ਗਾਂਹ ਦੀ ਗਾਂਹ ਤੁਰਿਆ ਜਾ ਰਿਹਾ।
ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਆ ਜੀ। 31 ਦੇ 31 ਦਰ ਖੁੱਲੇ ਚੱਲੇ ਆ ਜੀ।
ਉਹ ਵੇਖੋ ਵੀਰ ਟਰਾਲੀਆਂ ਟਰੈਕਟਰਾਂ ਤਨਦੇਹੀ ਨਾਲ ਸੇਵਾ ਕਰ ਰਹੇ ਨੇ, ਬਹੁਤ ਵਧੀਆ। ਤੇ ਸੰਪਰਦਾਵਾਂ ਬਾਬਾ ਹਾਕਮ ਸਿੰਘ, ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ ਤਨਦੇਹੀ ਨਾਲ ਬਾਬਾ ਅਵਤਾਰ ਸਿੰਘ ਲੰਗਰ ਪਾਣੀ ਅਟੁੱਟ ਵਰਤਿਆ ਜਾ ਰਿਹਾ ਹੈ।
ਬਾਬੇ ਅਵਤਾਰ ਸੋਹਣੀ
ਚਾਹ ਪਕੌੜੇ ਸਬਜ਼ੀ ਆ, ਸੇਵਾ ਦਿਨ ਰਾਤ 24 ਘੰਟੇ ਸੇਵਾ ਚੱਲ ਰਹੀ ਦਿਨ ਰਾਤ, ਤੁਸੀਂ ਵੇਖ ਸਕਦੇ ਜੋ।
ਸੇਵਾ ਚੱਲ ਰਹੀ ਆ ਜੀ, ਫੁੱਲ ਸੇਵਾ ਚੱਲ ਰਹੀ ਆ ਜੀ। ਬਾਰਿਸ਼ ਰੁਕੀ ਆ ਜੀ ਹੁਣ।
ਬਾਕੀ ਵੀਰ ਪਾਣੀ ਦੀ ਰਫ਼ਤਾਰ ਵੇਖੋ ਕਿੰਨਾ ਪਾਣੀ ਉਧਰ ਕਾਕਾ ਦਿਖਾ ਇਹਨਾਂ ਨੂੰ ਸਾਰਿਆਂ ਨੂੰ।
ਪਾਣੀ ਦੀ ਰਫ਼ਤਾਰ ਵੇਖੋ, ਝੂਮ ਕਰਕੇ।
ਵੇਖੋ ਤਨਦੇਹੀ ਸੇਵਾ ਚੱਲ ਰਹੀ ਦਿਨ ਰਾਤ, ਸਾਡੇ ਪਿੰਡਾਂ ਵਾਲੇ ਵੀਰ ਲੱਗੇ ਨੇ, ਕਿਉਂਕਿ ਇਹਨਾਂ ਦੀਆਂ ਪੈਲੀਆਂ ਲੱਗਦੀਆਂ ਨਾਲ ਤੇ ਬਹੁਤ ਮੁਸ਼ਕਲ ਆ, ਦਿਨ ਰਾਤ ਸੇਵਾ ਲਈ ਬਹੁਤ ਤਨਦੇਹੀ ਨਾਲ ਕੰਮ ਕਰ ਰਹੇ ਨੇ। ਤੇ ਸਭਰਾ ਆਪਣਾ ਲਵਪ੍ਰੀਤ ਵੀਰ ਜੀ, ਤੁਸੀਂ ਕਿੰਨੇ ਕੁ ਦਿਨ ਹੋ ਗਏ ਆ ਇਹ ਪਾਣੀ ਆਉਣ ਦੇ?
ਪਾਣੀ ਆਉਂਦੇ ਨੂੰ ਜੀ ਤਕਰੀਬਨ 10-15 ਦਿਨ ਹੋ ਹੀ ਗਏ ਜੀ, ਸੇਵਾ ਚੱਲ ਰਹੀ ਆ। ਥੋੜਾ ਥੋੜਾ ਜੇ ਛੱਡਦੇ ਰਹਿੰਦੇ ਤੇ ਆਹ ਨੁਕਸਾਨ ਨਹੀਂ ਹੋਣਾ ਪਿੰਡਾਂ ਵਾਲਿਆਂ ਦਾ ਵਿਚਾਰਿਆਂ ਦਾ, ਪਿੱਛੇ ਵੀ ਨਹੀਂ ਹੋਣਾ। ਇਹ ਸਰਕਾਰਾਂ ਦੀਆਂ ਮਾਰੂ ਨੀਤੀਆਂ ਵਾ ਸਾਰੀਆਂ, ਇਹਨਾਂ ਵਿਕਾਸ ਨਹੀਂ ਕੀਤਾ। ਸੱਜੇ ਜੇ ਪਾਣੀ ਕੋਈ ਖਲਾਈ ਕਰਨ ਦੇ ਦਰ ਚੁੱਕਦੇ ਰਹਿੰਦੇ, ਕੋਈ ਨੁਕਸਾਨ ਨਹੀਂ ਹੋਣਾ। ਯਕਦਮ ਪਾਣੀ ਛੱਡਤਾ ਜੀ ਫਲੱਡ, ਯਕਦਮ ਇਹਨਾਂ ਸਾਰੇ ਦੇ ਸਾਰੇ ਦਰ ਚੁੱਕਦੇ, ਨੁਕਸਾਨ ਹੀ ਨੁਕਸਾਨ ਆ ਜੀ।
ਅੱਛਾ ਜੀ,
ਪਿੰਡਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ, ਸ਼ਹਿਰਾਂ ਦਾ ਬਹੁਤ ਹੋਇਆ, ਪਾਣੀ ਦਾ ਵਿਕਾਸ ਬਹੁਤ ਜ਼ਿਆਦਾ ਤੇਜ਼।
ਠੀਕ ਹੈ ਜੀ। ਤੁਸੀਂ ਮੇਰੇ ਮਗਰ ਵੇਖ ਸਕਦੇ ਹੋ ਪਾਣੀ ਕਿੱਡੀ ਰਫ਼ਤਾਰ ਨਾਲ ਤੇਜ਼ੀ ਨਾਲ ਆ ਰਿਹਾ ਪਾਣੀ।
ਤਬਾਹੀ ਆ ਜੀ, ਤਬਾਹੀ।
ਤੇ ਬਹੁਤ ਮੁਸ਼ਕਲ ਹੋਇਆ ਪਿਆ, ਕਿਉਂਕਿ ਪਿੰਡਾਂ ਵਾਲੀਆਂ ਫਸਲਾਂ ਹੁਣ ਤੁਹਾਨੂੰ ਪਤਾ ਕੱਟਣ ਤੇ ਆਈਆਂ ਨੇ, ਸੂਚ ਫਸਲਾਂ ਕੱਟਣੀਆਂ ਤੇ ਬਹੁਤ ਮੁਸ਼ਕਲ ਹੋ ਰਹੀ ਆ।
ਝੋਨੇ
ਤੇ ਬੰਨ ਵੀ ਤੇਜ਼ੀ ਨਾਲ ਚੱਲ ਰਿਹਾ ਹੈ ਤੇ ਲੋਕੀ ਬੋਰੇ ਭਰ ਰਹੇ ਨੇ, ਘੁੰਮਣ ਘੇਰੀ ਪਾਣੀ।
ਘੁੰਮਣ ਘੇਰੀ ਚੱਲ ਰਹੀ ਆ ਜੀ,
ਵੇਖੋ ਤੁਸੀਂ ਮੇਰੇ ਮਗਰ ਪਾਣੀ ਨੂੰ ਕਰੋ ਕੈਮਰਾ, ਵੇਖੋ ਤੁਸੀਂ ਦੇਖ ਸਕਦੇ ਜੋ।
ਦੂਰ ਦੂਰ ਤੱਕ ਘੁੰਮਣ ਘੇਰੀ ਪੈ ਰਹੀ ਆ ਜੀ, ਪਾਣੀ ਬਹੁਤ ਜ਼ਿਆਦਾ ਜੀ,
ਹਾਂ, ਕਿਉਂਕਿ ਉਹ ਵੇਲੇ ਕੋਠੀ ਕਿੰਨਾ ਅੰਦਰ ਪਾਣੀ ਜਾ ਰਿਹਾ ਵਾ। ਲਾਗੇ ਛਾਗੇ ਦੇ ਪਿੰਡ ਬਹੁਤ ਨੇ, ਕੜੋਮ ਹੋ ਗਿਆ, ਕੁੱਤੀ ਵਾਲਾ ਕੋਟ ਬੁੱਢਾ ਹੋ ਗਿਆ, ਬੜੇ ਪਿੰਡ ਪੈਂਦੇ ਨੇ, ਸਾਰੇ ਮਾਰ ਹੇਠਾਂ ਆ ਰਹੇ ਨੇ।
ਸਾਰੇ ਮਾਰ ਹੇਠਾਂ
ਤੇ ਸਰਕਾਰਾਂ ਨੂੰ ਬੇਨਤੀ ਹੈ ਵੀ ਬਾਂਹ ਫੜੀ ਜਾਵੇ। ਉਹ ਜਦੋਂ 2023 ਦਾ ਬੰਨ੍ਹ ਟੁੱਟਾ ਸੀ ਘੜੂਮਾ, ਉਦੋਂ ਤੇ ਸਾਰਾ ਬਾਬਾ ਹਾਕਮ ਬਾਬਾ ਸੁੱਖਾ ਸਰਹਾਲੀ ਸਾਹਿਬ, ਬਾਬਾ ਤਾਰਾ ਸਿੰਘ ਨਾਲ ਵੱਡੀ ਸੇਵਾ ਕਰਕੇ ਆਪ ਨਾਲ ਨਾਲ ਲਾ ਕੇ ਤੇ ਬੰਨ੍ਹ ਦੀ ਸੇਵਾ ਕੀਤੀ। ਇੱਦਾਂ ਹੀ ਹੁਣ ਫੇਰ ਬਾਬਾ ਬਿਧੀ ਚੰਦ ਦੇ ਲੰਗਰ ਚੱਲ ਰਿਹਾ ਹੈ, ਬਾਬਾ ਸੁੱਖਾ ਸਿੰਘ, ਬਾਬਾ ਹਾਕਮ ਸਿੰਘ ਲੰਗਰ ਚੱਲ ਰਿਹਾ ਨੇ, ਕਿਉਂਕਿ ਦਿਨ ਰਾਤ ਪਿੰਡਾਂ ਵਾਲੇ ਸੇਵਾ ਕਰ ਰਹੇ ਨੇ, ਮਿੱਟੀ ਲਿਆ ਰਹੇ ਨੇ ਪਿੱਛੋਂ, ਟਰੈਕਟਰ ਟਰਾਲੀਆਂ ਆ ਰਹੇ ਨੇ।
ਮਿੱਟੀ ਆ ਰਹੀ ਆ ਜੀ, ਬੰਨ ਤੇ ਪਕਾਈ ਚੱਲ ਰਹੀ ਸੇਵਾ।
ਉਹ ਲੰਮੇ ਵੀਰ ਤੁਸੀਂ ਕਿੱਦਾਂ, ਤੁਸੀਂ ਆਉਂਦੇ ਵਿੱਚੋਂ ਸੇਵਾ ਸੂਵਾ ਕਰਨ ਕਿੱਦਾਂ?
ਆਈਦਾ ਜੀ, ਆਈਦਾ ਇੱਥੇ ਵੀ ਇੱਥੇ ਰਹੀਦਾ, ਅੱਗੇ ਚੁੱਕ ਨਹੀਂ ਆਈਦਾ।
ਅੱਛਾ ਜੀ।
10-15 ਦਿਨ ਹੋ ਗਏ ਸੇਵਾ ਚੱਲਦਿਆਂ ਨੂੰ, ਸੇਵਾ ਲੰਮੀ ਚੱਲਣੀ ਅਜੇ, ਕੋਈ ਪਤਾ ਨਹੀਂ ਤਬਾਰ ਨਹੀਂ ਕੋਈ ਜੀ ਅਜੇ ਦਾ। ਪਿੱਛੋਂ ਪਾਣੀ ਬਹੁਤ ਆ ਰਿਹਾ ਜੇ, ਫਲੱਡ ਹੀ ਆ ਰਿਹਾ ਜੀ, ਤੇਜ਼ ਨਾਲ ਸਪੀਡ ਨਾਲ ਆ ਰਿਹਾ।
ਤੇ ਪਾਣੀ ਬਹੁਤ ਤੇਜ਼ੀ ਨਾਲ ਆ ਰਿਹਾ, ਕਿਉਂਕਿ 31 ਫਲੱਡ ਖੋਲ੍ਹਣੇ ਹਰੀਕੇ ਦੇ, 31 ਫਲੱਡ ਬਹੁਤ 1988, 1988 ਜਾਂ 1923 ਵਿੱਚ ਆਇਆ ਸੀ, 2023 'ਚ ਆਇਆ ਸੀ, ਉਦੋਂ ਵੀ ਮੁਸ਼ਕਲ ਹੋਈ ਸੀ ਬੜਾ।
ਸਾਰਾ ਹੈਡ ਹੀ ਹੈਡ ਵਰਕਰ ਸਾਰਾ ਹੀ ਇਹਨੂੰ ਪਾਕਿਸਤਾਨ ਹੋ ਗਿਆ ਜੀ ਇਹਨੂੰ। 2 ਸਾਲ ਬਾਅਦ ਆਇਆ।
ਉਦੋਂ ਦੇ ਮੇਰੇ ਹਿਸਾਬ ਨਾਲ 50-60 ਫੁੱਟ ਪਾੜ ਪੈ ਗਿਆ ਘੜੂਮ ਲਾਗੇ ਉਤੋਂ, ਤੇ ਉਹ ਬੜੀ 1.5-2 ਮਹੀਨੇ ਲੱਗ ਗਏ ਸੀ। ਤੇ ਹੁਣ ਵੀ ਬੜਾ ਤੇਜ਼ੀ ਨਾਲ ਕੰਮ ਚੱਲ ਰਿਹਾ, ਤੁਸੀਂ ਦੇਖ ਸਕਦੇ ਜੋ। ਬਹੁਤ ਤਨਦੇਹੀ ਨਾਲ ਤਨੋ ਮਨੋ ਸੇਵਾ ਕਰ ਰਹੇ ਨੇ, ਮਹਾਰਾਜ ਇਹਨਾਂ ਦੀ ਸੇਵਾ ਲੇਖੇ ਪਾਉਣ।
ਸੇਵਾ ਚੱਲ ਰਹੀ ਆ ਜੀ ਬਹੁਤ ਜ਼ਿਆਦਾ।
ਪਾਇਓ ਬਾਬਾ ਜੀ ਮਾੜਾ, ਤੁਸੀਂ ਬਹਿਓ ਨਾਲ, ਤੁਹਾਨੂੰ ਪੁੱਛ ਲਈਏ।
ਆ ਬਾਬਾ ਜੀ ਹੁਣ ਤੁਸੀਂ ਦੋ ਬਿਆਨ ਆਪਣੇ।
ਇਹਨਾਂ ਦਾ ਪਾਣੀ ਪਿੰਡ ਆ ਇਹਨਾਂ ਦੇ ਪੈਲੀਆਂ ਪੂਲੇ।
ਆ ਬਾਬਾ ਜੀ ਸੁਣੋ ਬਿਆਨ, ਬੈਠੋ ਇੱਥੇ ਸੁਣੋ ਬਿਆਨ ਜੀ,
ਬਾਬਾ ਜੀ ਦੱਸੋ ਮਾੜਾ ਕਿੰਨਾ ਕੁ ਪਾਣੀ ਪੂਣੀ, ਕੀ ਹਿਸਾਬ ਕਿਤਾਬ ਆ?
ਫੜੀ ਲਾ ਫੋਨ।
ਠੀਕ ਆ, ਲੱਗ ਗਿਆ ਮਾੜਾ ਜਿਹਾ।
ਠੀਕ ਆ।
ਕਿੰਨਾ ਬਾਬਾ ਜੀ?
ਤੂੰ ਉੜ ਜਾ। ਹਾਂਜੀ ਬੋਲੋ ਬਾਬਾ ਜੀ, ਤੂੰ ਲੱਗ ਗਏ ਉੱਥੇ ਹੁਣ, ਤੂੰ ਲੱਗ ਗਏ ਹੁਣ, ਤੁਸੀਂ ਬੋਲੋ।
ਬਾਬਾ ਜੀ ਕਿੰਨਾ ਕੁ ਪਾਣੀ ਆ? ਬਾਬਾ ਜੀ ਦੱਸੋ ਮਾੜਾ ਜਿਹਾ। ਹੁਣ ਸਾਲ ਹੈ ਆ ਦਿਲਬਾਗ ਵੀਰ, ਮਾੜਾ ਦੱਸੋ ਕਿੰਨਾ ਕੁ ਹਰੀਕੇ ਤੋਂ ਪਾਣੀ ਛੱਡਿਆ ਤੇ ਕੀ ਹਿਸਾਬ ਕਿਤਾਬ ਥੋੜਾ ਤੁਸੀਂ।
ਤੇ ਵੀਰ ਜੀ ਸਵੇਰ ਦਾ 3.5 ਲੱਖ ਪਾਣੀ ਛੱਡ ਚੁੱਕੇ ਆ ਤੇ ਹੋਰ ਵੀ ਛੱਡਣ ਦੀ ਸੰਭਾਵਨਾ ਹੈਗੀ ਆ ਸ਼ਾਮ ਤੱਕ।
ਹਾਂ, ਅੱਛਾ
ਤੇ ਬਹੁਤ ਹੀ ਜ਼ਿਆਦਾ ਢਾਹ ਜਿਹੜੀ ਉਹ ਸਵੇਰ ਦੀ ਲੱਗੀ ਹੋਈ ਆ।
ਅੱਛਾ, ਲੰਮੇ ਸਿੱਧਾ ਕੈਮਰਾ ਲੱਗ ਗਿਆ।
ਤੇ ਬਾਕੀ ਸੰਗਤ ਬਹੁਤ ਆ, ਬਾਬੇ ਸੁੱਖਾ ਸਿੰਘ ਜੀ ਹੋਣਾਂ ਨੇ, ਬਾਬਾ ਅਵਤਾਰ ਸਿੰਘ ਜੀ ਹੋਣਾਂ ਨੇ ਸੰਗਤ ਬਹੁਤ ਘੱਲੀ ਆ ਪਿੰਡ ਵਾਲਿਆਂ ਨੇ।
ਅੱਛਾ ਜੀ।
ਤੇ ਸੰਗਤ ਦੇ ਸਿਰ ਤੇ ਹੀ ਬੰਦ ਜੋ ਅੱਜ ਤੱਕ
ਕਾਮਯਾਬ ਹੋਇਆ ਜੀ,
ਤੇ ਦਿਲਬਾਗ ਵੀਰ, ਸਰਕਾਰਾਂ ਦਾ ਕੋਈ ਹੈਗਾ ਇਹ ਕੋਈ ਬਿੱਲ ਮੁੱਲ ਕਿ ਨਹੀਂ, ਮੰਤਰੀ ਸੰਤਰੀ
ਸਰਕਾਰ ਆਉਂਦੀ ਆ ਬਸ ਏਦਾਂ ਹੀ, ਜਿਹੜੇ ਕੰਮ ਕਰਨ ਦੇ ਆ ਵੀਰ ਉਹਨਾਂ ਨੂੰ ਵੀ ਰੋਕਦੀ ਆ, ਵੀਡੀਓ ਬਣਾਉਂਦੇ ਪੈਂਦੇ ਆ, ਉਹ ਕਰਨ ਦੇ ਪੈਂਦੇ ਆ,
ਕਿਹੜਾ ਰੋਗ? ਆਹ ਇਹ ਵੀ ਗੱਲ ਹੈਗੀ,
ਗੇੜਾ ਮਾਰ ਕੇ ਚੱਲ ਜਾਂਦੇ ਆ ਜੀ।
ਸਗੋਂ ਢਾਉਣ ਦੇ ਆ ਵੀ ਇਹ ਟੁੱਟੇ।
ਢੋਂਦਾ ਆ ਟੁੱਟੇ। ਉਹਨਾਂ ਨੂੰ ਇਹ ਆ ਵੀ ਅਸੀਂ ਕੰਮ ਲਈਏ ਹਨਾ ਤੁਹਾਨੂੰ।
ਬਰਬਾਦੀ ਦਾ ਘਰ ਜੀ, ਬਰਬਾਦੀ,
ਉਹਨਾਂ ਟੁੱਟਣ 'ਚ ਇਹ ਫਾਇਦਾ ਵਾ ਵੀ ਕੱਲ੍ਹ ਨੂੰ ਪੈਸੇ ਆਉਣੇ ਆ, ਮੁਆਵਜ਼ਾ ਆਉਣਾ ਵਾ, ਵੀ ਅਸੀਂ ਅੱਧਾ ਵਿੱਚੋਂ ਖਾਣਾ ਵਾ।
ਹਾਂ
ਅੱਧਾ ਮੁਆਵਜ਼ਾ ਖਾਣਾ ਨਾ,
ਹਾਂ, ਇਹ ਤੇ ਗੱਲ ਹੈ।
ਅੱਵਲ ਤਾਂ ਕਈਆਂ ਦੇ ਤਾਂ ਪੂਰਾ ਪੂਰਾ ਖਾਧਾ ਜਾਣਾ ਵਾ।
ਇਹ ਸਰਕਾਰਾਂ ਨੂੰ ਕਾਨੂੰਨ ਕੋਈ ਬਣਾਉਣਾ ਚਾਹੀਦਾ, ਬਿੱਲ ਪਾਸ ਕਰਨਾ ਚਾਹੀਦਾ, ਜਿਨ੍ਹਾਂ ਦੀਆਂ ਜ਼ਮੀਨ ਜਾਇਦਾਦ ਡੰਗਰਾਂ, ਹੁਣ ਡੰਗਰਾਂ ਦਾ ਕੀ ਕਸੂਰ? ਡੰਗਰ ਵੱਛਾ ਜਿਹੜੇ ਗਾਵਾਂ ਰੱਖੀਆਂ ਉਹ ਕਿੱਧਰ ਜਾਣ?
ਬੇਜ਼ਬਾਨੇ ਵਿਚਾਰੇ ਪਾਣੀ ਦੀ ਮਾਰ ਹੇਠਾਂ ਆ ਗਏ।
ਕੱਟਾ ਵੱਛੀ ਦਾ ਕੌਣ ਆ?
ਕਿਉਂਕਿ ਉਹਨਾਂ ਲਈ ਚਾਰੇ ਦਾ ਪ੍ਰਬੰਧ ਕੀਤਾ ਜਾਵੇ, ਸਰਕਾਰ ਨੂੰ ਇਹੋ ਜਿਹੀਆਂ ਚੀਜ਼ਾਂ ਸਹੂਲਤਾਂ ਲਿਆਉਣ, ਕਿਉਂਕਿ ਲੰਗਰ ਪਾਣੀ ਤੇ ਬਾਬਾ ਜੀ ਆਪਣੇ ਨਾਲ ਆ, 24 ਘੰਟੇ ਲੰਗਰ ਪਾਣੀ ਵਾਧੂ ਵਰਤ ਰਿਹਾ ਵਾ, ਦਿਨ ਰਾਤ ਸੇਵਾ ਲਈ, ਸੌਣ ਲਈ ਸਾਰਾ ਕੁਝ A to Z ਹੈਗਾ। ਪਰ ਸਰਕਾਰਾਂ ਵਿੱਚ ਨਿਕੰਮੀਆਂ ਫੇਲ ਹੋ ਰਹੀਆਂ ਨੇ, ਨਾ ਕੋਈ ਸਹੂਲਤ ਨਾ ਕੋਈ ਮੁਆਵਜ਼ਾ, ਬਸ ਵੇਖ ਕੇ ਫੋਟੋਆਂ ਖਿਚਾ ਕੇ ਨੈੱਟ 'ਤੇ ਪਾ ਕੇ ਤੇ ਘਰ ਨੂੰ ਚਲ ਜਾਂਦੀਆਂ।
ਸਰਕਾਰ ਦਾ ਅੱਜ ਤੱਕ 8-10 ਦਿਨ ਹੋ ਗਏ ਸਾਨੂੰ ਲੱਗਿਆਂ ਨੂੰ, ਕੋਈ ਬੰਦਾ ਆਣ ਕੇ ਨਹੀਂ ਉਹਨਾਂ ਲਾਇਆ, ਕੋਈ ਕੁਛ ਨਹੀਂ।
ਹਾਂਜੀ।
ਇਹ ਮਹਾਂਪੁਰਸ਼ ਹੀ ਕਰਾਉਂਦਾ ਜੋ ਸੇਵਾ ਆਉਂਦੀ ਆ ਸਭ ਕੁਝ।
ਮਹਾਂਪੁਰਸ਼ ਹੀ ਕਰਦੇ ਆ ਜੀ ਸੇਵਾਵਾਂ, ਸਾਰੇ ਮਹਾਂਪੁਰਸ਼ ਹੀ ਕਰ ਰਹੇ ਆ ਜੀ ਸੇਵਾ।
ਸਰਕਾਰ ਨੇ ਕੋਈ ਬੰਦਾ ਨਹੀਂ ਭੇਜਿਆ ਜਾਂ ਕੋਈ ਸਹਾਇਤਾ ਨਹੀਂ ਭੇਜੀ।
ਸਰਕਾਰ ਨੇ ਕੁਝ ਨਹੀਂ ਕੀਤਾ ਜੀ, ਕੋਈ ਬੰਦਾ ਨਹੀਂ ਭੇਜਿਆ।
ਹਾਂ, ਤੇ ਉਹ ਵੀ ਤੁਸੀਂ ਵੇਖ ਸਕਦੇ ਜੋ ਉੱਥੇ ਲੰਮੇ ਕੈਮਰਾ ਘੁਮਾ ਥੋੜ੍ਹਾ ਜਿਹਾ, ਵੇਖੋ ਵੀ ਤਨ ਦੇ ਤਨੋਂ ਮਨੋਂ ਸੇਵਾ ਕਰ ਰਹੇ ਨੇ, ਮਹਾਰਾਜ ਇਹਨਾਂ ਦੀ ਸੇਵਾ ਲੇਖੇ ਪਾਵੇ ਦਿਲੋਂ। ਵੇਖੋ ਪਾਣੀ ਦੇ ਵਿੱਚ ਵੱਡੇ ਪੱਧਰ 'ਤੇ ਸੇਵਾ ਚੱਲ ਰਹੀ ਹੈ ਸਭਰਾ ਹਰੀਕੇ ਵਾਲਾ ਬੰਨ੍ਹ, ਤੁਸੀਂ ਲਾਈਵ ਵੀ ਦੇਖ ਸਕਦੇ YouTube 'ਤੇ ਲਾਈਵ ਵੀ ਆ।
ਸੇਵਾ ਚੱਲ ਰਹੀ ਆ ਜੀ, ਵੇਖੋ।
ਹੋਰ ਵੀਰ ਜੀ, ਮਤਲਬ ਇਹ ਕਿੰਨੇ ਕੁ ਦਿਨ ਚੱਲੂਗੀ ਸੇਵਾ ਤੇ ਮਤਲਬ ਇਹ ਕਿੰਨਾ ਕੁ ਪਾਣੀ ਆ?
ਇਹ ਜੇ ਹਿਮਾਚਲ ਦੇ ਵਿੱਚ ਮੀਂਹ ਇਹਦੇ ਬਹੁਤ ਆਂਦੇ ਪੈ ਰਹੇ ਆ ਤੇ ਇਸ ਕਰਕੇ ਵੀ ਕੋਈ ਕਿਹਾ ਨਹੀਂ ਜਾ ਸਕਦਾ ਪੱਕਾ ਵੀ ਕਿੰਨਾ ਚਿਰ ਮੌਸਮ, ਕਿਉਂਕਿ ਪੰਜਾਬ 'ਚ ਵੀ ਖਰਾਬ ਆ, ਹਿਮਾਚਲ ਤਾਂ ਰਹਿਣਾ ਹੀ ਰਹਿਣਾ।
ਹਾਂਜੀ।
ਉਸ ਹਿਸਾਬ ਨਾਲ ਜੇ ਕੋਈ ਪੱਕਾ ਪਤਾ ਨਹੀਂ ਕਿੰਨਾ ਟਾਈਮ ਰਹਿ ਗਿਆ।
ਬੱਦਲ ਫਟੀ ਜਾ ਰਿਹਾ ਜੀ ਰੋਜ਼ ਦੇ ਰੋਜ਼, ਰੋਜ਼ ਦੇ ਰੋਜ਼ ਹੀ ਤਬਾਹੀ ਜੀ।
ਬੱਦਲ ਫਟੀ ਮੌਸਮ, ਕਿਉਂਕਿ ਕੱਲ੍ਹ 24 ਘੰਟੇ ਲਗਾਤਾਰ ਮੀਂਹ ਪੈ ਰਿਹਾ ਵਾ, ਪਿੱਛੋਂ ਹਰਿਆਣਾ, ਪਠਾਨਕੋਟ, ਹਿਮਾਚਲ, ਮੁੰਬਈ, ਦਿੱਲੀ ਵੱਲ ਸਾਰੇ ਮੀਂਹ ਪੈ ਰਿਹਾ A to Z। ਕਿਉਂਕਿ ਉੱਧਰੋਂ ਫਿਰ ਵੇਖੋ ਤੁਸੀਂ ਪਾਣੀ ਵੇਖੋ, ਪਾਣੀ ਵੇਖੋ।
ਆਹ ਵੇਖੋ ਜੀ ਰਫਤਾਰ ਮੀਂਹ ਦੀ, ਪਾਣੀ ਦੀ ਰਫਤਾਰ ਵੇਖੋ ਜੀ।
ਪਾਣੀ ਦੀ ਰਫ਼ਤਾਰ ਬਹੁਤ ਜ਼ਿਆਦਾ ਹੈ ਵੀਰ ਜੀ। ਇਹਦੇ ਵਿੱਚ ਨੁਕਸਾਨਾਂ ਹੀ ਵੀ ਪਿੰਡਾਂ ਵਾਲਿਆਂ ਨੂੰ ਕਿਹਾ ਵੀ ਗਿਆ ਵਾ ਵੀ ਆਪਣਾ ਸਮਾਨ ਆਪਦਾ ਹੱਥਾਂ ਹੇਠਾਂ ਰੱਖੋ, ਕੋਈ ਪਤਾ ਨਹੀਂ, ਭਰੋਸਾ ਕੋਈ ਨਹੀਂ ਦਾ ਬੰਨ ਦਾ ਤੇ ਜਿੰਨਾ
ਹਾਂਜੀ,
ਭਰੋਸਾ ਨਹੀਂ ਜੀ ਪੱਕਾ, ਕੋਈ ਪਕਾਈ
ਪਾਣੀ ਹੈ।
ਵੇਖੋ ਦਿਲਬਾਗ ਵੀਰ ਦੀ, ਕਿਉਂਕਿ ਪੈਲੀਆਂ ਨਾਲ ਪੈਂਦੀਆਂ ਇਹਨਾਂ ਦੀਆਂ, ਇਹਨਾਂ ਤੋਂ ਵਧੀਆ ਆਪਾਂ ਜਾਣਕਾਰੀ ਲਈ, ਕਿਉਂਕਿ ਲੋਨ ਲੌਸਮੈਂਟਾਂ ਕਰ ਰਹੇ ਨੇ ਪਿੰਡਾਂ 'ਚ, ਕੋਟ ਬੁੱਢਾ, ਬੰਡਾਲਾ ਆ ਗਿਆ, ਫਿਰੋਜ਼ਪੁਰ ਵਾਲੀ ਸਾਈਡ ਸੜਕਾਂ 'ਤੇ ਪਾਣੀ ਆ ਚੁੱਕਿਆ ਵਾ, ਬੜੀ ਵੱਡੀ ਮੁਸ਼ਕਲ ਆ ਰਹੀ ਆ।
ਨਹੀਂ ਆ ਜੀ, ਛਾਲਾਂ ਵੱਜ ਰਹੀਆਂ ਜੀ। ਸਤਿ ਸ੍ਰੀ ਅਕਾਲ।
ਤੇ ਕਿਸਾਨ ਵੀਰਾਂ ਵੀ ਜਥੇਬੰਦੀਆਂ ਵੀ ਨਾਲ ਆ ਰਹੀਆਂ ਨੇ, ਉਹ ਵੀ ਭਰੋਸਾ ਦੇ ਰਹੀਆਂ ਵੀ ਨਾਲ ਮੋਢੇ ਨਾਲ ਮੋਢਾ ਖੜ੍ਹ ਕੇ ਉਹਨਾਂ ਵੀ ਲੰਗਰ ਪਾਣੀ ਵਰਤਾਏ ਨੇ ਤੇ ਬਹੁਤ ਵੱਡੀ ਤਗੜੀ ਸੇਵਾ ਚੱਲ ਰਹੀ ਹੈ। ਤੇ ਵੀਰ ਜੀ, ਦੂਜਾ ਆਪਣਾ ਇਹ ਸੇਵਾ ਬਾਬੇ ਹਾਕਮ ਸਿੰਘ ਹੋਣਾਂ ਵੱਲੋਂ ਆਈ?
ਹਾਕਮ ਸਿੰਘ ਹੋਣਾ, ਬਾਬਾ ਸੁੱਖਾ ਸਿੰਘ, ਬਾਬਾ ਅਵਤਾਰ ਸਿੰਘ ਹੋਣਾ ਵੱਲੋਂ
ਬਾਬਾ ਸੁੱਖਾ ਸੋਹਣੀ
ਅੱਛਾ ਜੀ।
ਬਹੁਤ ਸੇਵਾ ਹੁੰਦੀ ਆ। ਪਕੌੜੇ, ਜਲੇਬਾਂ, ਸਭ ਕੁਝ ਲੰਗਰ ਬਾਬਾ ਸੁੱਖਾ ਸਿੰਘ, ਅਵਤਾਰ ਸਿੰਘ ਹੋਣਾ, ਬਾਬਾ ਜੀ ਹੋਣਾ ਨੇ ਲਾਇਆ ਹੋਇਆ ਵਾ।
ਸਾਰੇ ਲੰਗਰਾਤ ਵਰਤ ਰਹੇ ਆ ਜੀ।
ਕੋਈ ਇੱਥੇ ਦਿੱਕਤ ਨਹੀਂ ਹੈਗੀ, ਸੇਵਾ ਕਰਨ ਦੇ ਆ, ਆਪਦਾ ਪ੍ਰਸ਼ਾਦਾ ਪਾਣੀ ਛਕੋ, ਆਪਦੀ ਸੇਵਾ ਕਰੋ।
ਹਾਂਜੀ। ਖਾਣ ਪੀਣ
ਤੇ ਹੋਰ ਵੀ ਵੀਰਾਂ ਨੂੰ ਬੇਨਤੀ ਆ ਵੀ ਇੱਥੇ ਪਹੁੰਚੋ ਆਣ ਕੇ ਤੇ ਸਾਡੇ ਸੇਵਾ ਬਾਂਹ ਫੜੋ।
ਪਿੰਡਾਂ ਵਾਲੇ ਵਿਕਾਸ ਦੁੱਬਲੀ, ਕੋਟ ਬੁੱਢਾ, ਸੀਤੋ, ਇਸ ਤਰ੍ਹਾਂ ਦੇ ਪਿੰਡ ਆ ਜੀ, ਸਾਰੇ ਪਹੁੰਚਣ ਜੀ।
ਪਿੰਡਾਂ ਵਾਲੇ ਵੀਰ ਤੇ ਸਾਰੇ ਲਾਗੇ ਛਾਗੇ 40-50 ਪਿੰਡਾਂ ਦੇ ਆ ਰਹੇ ਨੇ, ਪਰ ਸ਼ਹਿਰਾਂ ਵਾਲਿਆਂ ਨੂੰ ਵੀ ਬੇਨਤੀ ਹੈ ਵੀ ਜਿਹੜੇ ਯੰਗ ਮੁੰਡੇ, ਯੂਥ ਮੁੰਡੇ, ਉਹਨਾਂ ਨੂੰ ਵੀ ਪਹੁੰਚਣਾ ਚਾਹੀਦਾ। ਜਿਹੜੇ ਮੇਰੇ ਭਰਾ ਵਿਹਲੇ ਆ ਫਿਰਨ ਦੇ, ਉਹ ਚਲੋ ਲੇਖੇ ਲੱਗ ਜਾਂਦੀ ਸੇਵਾ, ਕਿਉਂਕਿ ਆਪਣੀਆਂ ਜ਼ਮੀਨ ਜਿੱਦਾਂ ਪੈਲੀਆਂ ਆਪਣੇ ਭਰਾਵਾਂ ਦੀਆਂ ਨਾਲ ਲੱਗਦੀਆਂ ਇੱਥੇ ਦਰਿਆ ਦੇ, ਕਿਉਂਕਿ ਰੋਟੀ ਪਾਣੀ ਚੱਲਦਾ ਆਪਣਾ ਸਿਰਾ ਸਾਰਾ ਕਿਸਾਨਾਂ ਵੱਲੋਂ। ਤੇ ਇਸ ਕਰਕੇ ਬੇਨਤੀ ਹੈ ਵੀ ਜਿੰਨੇ ਵੀ ਭੈਣ ਭਰਾ ਵੱਧ ਤੋਂ ਵੱਧ ਪਹੁੰਚੇ। ਬੀਬੀਆਂ ਵੀ ਸੇਵਾ 'ਤੇ ਲੱਗੀਆਂ ਵਾ ਤਨਦੇਹੀ ਨਾਲ। ਹੁਣ ਵੇਖੋ ਜਿੱਦਾਂ ਕਿਸਾਨਾਂ ਦਾ ਆਪਾਂ ਖਨੌਰੀ ਸ਼ੰਭੂ ਬਾਰਡਰ ਦਿੱਲੀ ਗਏ ਆ ਤੇ 1.5 ਸਾਲ ਬੈਠੇ ਰਹੇ ਨਾ ਸਾਰੇ ਆਪਣੇ ਯੰਗ ਮੁੰਡੇ, ਮੈਂ ਵੀ ਗਿਆ ਵਾਂ ਉੱਥੇ ਜਿਹੜਾ ਲੱਗਾ ਸੀ ਅੰਬਾਲੇ ਤੇ ਸ਼ੰਭੂ ਬਾਰਡਰ ਤੇ, ਬੀਬੀਆਂ ਵੀ ਸੇਵਾ ਕਰ ਰਹੀਆਂ ਨੇ, ਬੱਚੇ ਨਿੱਕੇ ਨਿੱਕੇ ਨੌਜਵਾਨ, ਆਪਣੇ ਬਜ਼ੁਰਗਾਂ ਵੇਖੋ ਮੇਰੇ ਨਾਲ ਬੈਠੇ ਨੇ, ਇਹ ਵੀ ਸੇਵਾ ਲਈ ਆ ਰਹੇ ਨੇ, ਕਿਉਂਕਿ ਇਹਨਾਂ ਦੀਆਂ ਪੈਲੀਆਂ ਪਿੰਡ ਲੱਗ ਰਹੇ ਨੇ। ਤੇ ਫਿਰ ਲੰਮੇ ਵੀਰ ਮਾੜਾ ਜਿਹਾ ਉੱਧਰ ਦਿਖਾ ਰਹੇ ਸਾਰਾ, ਉਹ ਵੇਖੋ ਲਗਾਤਾਰ।